ਗੁੱਡ ਮਾਰਨਿੰਗ ਜੀ, ਅੱਜ ਹੈ 10 ਜਨਵਰੀ ਤੇ ਡੇਲੀ ਬਲੌਗ ਡੇ 143 ਤੇ ਅੱਜ ਦਾ ਦਿਨ ਸਵੇਰੇ ਸਵੇਰੀ ਜਿਹੜਾ ਦਿਨ ਦੀ ਸ਼ੁਰੂਆਤ ਹੋਈ ਉਹ ਧਮਾਕੇ ਨਾਲ ਹੋਈ। ਕਾਰਨ ਇਹ ਹੋਇਆ ਕਿ ਮੇਰੀ ਰਾਤ ਅੱਖ ਲੱਗ ਗਈ, ਸਭ ਦੀ ਲੱਗਦੀ ਹੈ ਐਕਚੁਅਲੀ। ਮੈਨੂੰ ਨਾ ਰਾਤ ਨੀਂਦ ਆ ਗਈ ਤੇ ਉਹ ਮੈਨੂੰ ਫੋਨ ਦਾ ਪਤਾ ਨਹੀਂ ਲੱਗਿਆ, ਫੋਨ ਮੇਰਾ ਹੋ ਗਿਆ ਸਵਿਚ ਆਫ। ਤੇ ਅੱਜ ਇੱਕ ਆਪਣੇ ਕਲਾਇੰਟ ਦੀ ਟਿਕਟ ਸੀਗੀ, ਫਲਾਈ ਕਰ ਰਹੇ ਸੀਗੇ ਉਹ ਵੈਨਕੂਵਰ ਟੂ ਦਿੱਲੀ, ਤੇ ਏਅਰਲਾਈਨ ਨੇ ਜ਼ਿਆਦਾ ਜ਼ਿਆਦਾ ਠੰਡ ਕਰਕੇ, ਧੁੰਦ ਧੰਦ ਕਰਕੇ ਉਹ ਏਅਰਲਾਈਨ ਨੇ ਜੋ ਫਲਾਈਟ ਸੀਗੀ ਉਹ ਕੈਂਸਲ ਕਰਤੀ ਜਾਂ ਰੀਸ਼ਡਿਊਲ ਕਰਤੀ। ਉਹ ਮੈਨੂੰ ਕਾਲ ਲਾਈ ਜਾਂਦੇ ਨੇ, ਮੇਰਾ ਫੋਨ ਬੰਦ। ਆਹ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਯਾਰ, ਨਹੀਂ ਤਾਂ ਮੈਂ ਫੋਨ ਆਪਦਾ ਔਨ ਹੀ ਰੱਖਦਾ ਵਾਂ, ਕਿਉਂਕਿ ਆਪਣਾ ਸਭ ਕੁਝ ਓਕੇ ਹੁੰਦਾ ਤਾਂ ਆਪਾਂ ਨੂੰ ਕਿਸੇ ਚੀਜ਼ ਦਾ ਡਰ ਹੀ ਨਹੀਂ। ਤਾਂ ਹੁਣ ਸਵੇਰੇ ਹੋਈ, ਪਹਿਲਾਂ ਮੈਨੂੰ ਥੋੜ੍ਹਾ ਜਿਹਾ ਕਿਹਾ, ਚਲੋ ਮੈਂ ਸੁਣਿਆ ਉਹਨਾਂ ਨੂੰ, ਮੈਂ ਕਿਹਾ ਸਰ ਸੌਰੀ ਕਿ ਬਟ ਉਹ ਮੈਂ ਗਲਤੀ ਨਾਲ ਜਾਣ ਕੇ ਨਹੀਂ ਕੀਤਾ, ਉਹ ਗਲਤੀ ਨਾਲ ਹੀ ਹੋ ਗਿਆ ਕਿ ਆਪਣਾ ਫੋਨ ਆਪਦੇ ਆਪ ਹੀ ਸਵਿਚ ਆਫ ਹੋ ਗਿਆ, ਬੈਟਰੀ ਡਾਊਨ ਡੂਨ ਘੱਟ ਹੋ ਗਈ ਉਹਦੀ ਹੈ ਨਾ ਚਾਰਜ, ਤਾਂ ਕਰਕੇ। ਤਾਂ ਹੁਣ ਸਵੇਰੇ ਸਵੇਰੇ ਉਹਨਾਂ ਦਾ ਸਾਰਾ ਹੱਲ ਕਰਕੇ ਦੇ ਰਿਹਾ ਵਾਂ। ਅਤੇ ਉਹਦੇ ਨਾਲ ਹੀ ਅੱਜ ਧੁੰਦ ਦੇਖੋ, ਬਹੁਤ ਜ਼ਿਆਦਾ ਠੰਡ ਹੈ, ਦੇਖੋ ਬਾਹਰ ਆਹ ਦੇਖੋ, ਵਾਹ, ਅੱਜ ਤਾਂ ਬਾਬੇ ਨੇ ਧੁੰਦ ਵਾਲੇ ਵੱਟ ਹੀ ਕੱਢਤੇ। ਹਾਂ ਹਾਂ ਹਾਂ, ਪੂਰੀ ਠੰਡ, ਪੂਰੀ ਧੁੰਦ, ਸਭ ਕੁਛ, ਕੁਛ ਨਹੀਂ ਦਿਖ ਰਿਹਾ। ਹਾਂ, ਤੇ ਮੈਂ ਮੈਡਮ ਨਾਲ ਆਇਆ ਕਿਤੇ ਜ਼ਰੂਰੀ ਜਗ੍ਹਾ 'ਤੇ, ਤੇ ਮੈਡਮ ਅੰਦਰ ਗਏ ਨੇ, ਮੈਂ ਤਾਂ ਗੱਡੀ 'ਚ ਬੈਠਾ, ਠੰਡ ਬਹੁਤ ਹੈ। ਤਾਂ ਮੈਂ ਕਿਹਾ ਗੱਡੀ 'ਚ ਬੈਠ ਕੇ ਮੈਂ ਉਹਦੀ ਬੁੱਕ ਵਗੈਰਾ ਪੜ੍ਹਾਂਗੇ ਕੁਛ। ਤੇ ਅੱਜ ਸੈਚਰਡੇ ਆ, ਤੁਹਾਨੂੰ ਪਤਾ ਸੈਚਰਡੇ ਨੂੰ ਤਾਂ ਯਾਰ ਹੁਣੀ ਘਰੇ ਹੀ ਹੁੰਦੇ ਨੇ, ਸੈਚਰਡੇ ਨੂੰ ਨਹੀਂ ਜਾਂਦਾ ਮੈਂ ਆਫਿਸ, ਜੋ ਕੰਮ ਹੋਊਗਾ ਫੋਨ 'ਤੇ ਆ ਜਾਊਗਾ, ਆਪਾਂ ਕਰਕੇ ਦਵਾਂਗੇ ਇੱਕ ਨੰਬਰ 'ਚ। ਹਾਂ ਬਸ ਬਈ ਬਹੁਤ ਠੰਡ ਹੈ। ਪਰ ਯਾਰ ਮੈਨੂੰ ਅੱਜ ਫੀਲ ਜਿਹਾ ਹੋ ਰਿਹਾ ਵਾ, ਮੈਂ ਅੱਜ ਤੱਕ ਕਦੇ ਫੋਨ ਬੰਦ ਨਹੀਂ ਕਰਿਆ, ਗਲਤੀ ਨਾਲ ਵੀ ਨਹੀਂ ਹੋਣ ਦਿੱਤਾ, ਰਾਤ ਹੋ ਗਿਆ ਬੰਦ। ਉਹ ਫਿਰ ਨਾ ਲੱਗਦਾ ਹੁੰਦਾ ਪਤਾ ਕਿ ਜਿਨ੍ਹਾਂ ਨੇ ਪੇ ਕਰਿਆ ਵਾ ਉਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਪਤਾ ਨਹੀਂ ਇਹਨੇ ਟਿਕਟ 'ਚ ਕੁਛ ਖਰਾਬੀ ਆ, ਇਹਨੇ ਕੋਈ ਗਲਤ ਟਿਕਟ ਦਿੱਤੀ ਆ ਸਾਨੂੰ ਜਾਂ ਕੁਛ, ਜਿਹਦੇ ਕਰਕੇ ਫੋਨ ਬੰਦ ਕਰਕੇ ਪਿਆ। ਤਾਂ ਵੀਰੇ ਅਗਰ ਤੁਸੀਂ ਬਲੌਗ ਦੇਖ ਰਹੇ ਹੋ ਤਾਂ ਸੌਰੀ, ਦਿਲ ਤੋਂ ਸੌਰੀ ਆ, ਮੈਂ ਹੈ ਨਾ ਜਾਣ ਬੁੱਝ ਕੇ ਨਹੀਂ ਕੀਤਾ ਫੋਨ ਬੰਦ, ਵੈਸੇ ਹੀ ਹੋ ਗਿਆ ਸੀ। ਤਾਂ ਪਰ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਨਿਊ ਟਿਕਟ ਜਿਹੜੀ ਆਈ ਆ ਮੇਲ ਵਗੈਰਾ 'ਤੇ ਉਹ ਸਾਰਾ ਕੁਛ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਜੇ ਨਾ ਹੀ ਵੀ ਕੁਛ ਐਸਾ ਹੋਇਆ ਤਾਂ ਵੀ ਆਪਦੇ ਵੱਲੋਂ ਦੇਵਾਂਗੇ ਟਿਕਟ, ਚਾਹੇ ਟੈਨਸ਼ਨ ਨਹੀਂ ਲੈਣੀ ਇਸ ਚੀਜ਼ ਦੀ। ਆਪਣੇ ਲਈ ਆਪਣੇ ਟਰੈਵਲ ਮੇਟ ਦਾ ਨਾਮ ਸਭ ਤੋਂ ਵੱਧ ਜ਼ਰੂਰੀ ਹੈ, ਪੈਸੇ ਤਾਂ ਬਣਦੇ ਰਹਿਣਗੇ ਕੋਈ ਨਾ। ਤੇ ਮੇਰੀ ਆ ਵਿੱਚੋਂ ਟਿਕਟ ਨਾ ਬੁੱਕ ਛੁੱਟ ਗਈ ਸੀਗੀ, ਮੈਂ ਦੁਬਾਰਾ ਇਹਨੂੰ ਸਟਾਰਟ ਕੀਤਾ ਪੜ੍ਹਨਾ। ਤੇ ਉਹੀ ਹੈ ਨਾ, ਇੱਕ ਬੁੱਕ ਨੂੰ ਇੱਕ ਵਾਰ ਪੜ੍ਹਦੇ ਹੋ, ਫਿਰ ਉਹਨੂੰ ਦੂਜੀ ਵਾਰ ਪੜ੍ਹਦੇ ਹੋ, ਬਹੁਤ ਕੁਛ ਨਵਾਂ ਦਿਖਦਾ ਜਾਂਦਾ ਵਾ, ਬਹੁਤ ਕੁਛ ਨਵਾਂ ਸਿੱਖਣ ਨੂੰ ਮਿਲਦਾ, ਪੜ੍ਹਨ ਨੂੰ ਮਿਲਦਾ। ਉਹੀ ਚੀਜ਼ ਹੋ ਰਹੀ ਹੈ ਮੇਰੇ ਨਾਲ। ਤੇ ਹੁਣ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਪਹੁੰਚਿਆ ਹੋਇਆ ਦੁਬਾਰੇ, ਉਹ ਪੜ੍ਹ ਰਿਹਾ, ਕਿਉਂਕਿ ਵਿੱਚ ਨਾ ਮੇਰਾ ਲਿੰਕ ਟੁੱਟ ਗਿਆ ਸੀ ਮਹਾਰਾਜਾ ਰਣਜੀਤ ਸਿੰਘ ਤੱਕ ਜਾ ਕੇ, ਤਾਂ ਮੈਂ ਕਿਹਾ ਨਹੀਂ ਦੁਬਾਰੇ ਪੜ੍ਹਦਾ। ਤੇ ਹੁਣ ਮੈਂ ਬੈਠਾ ਹੈਗਾ ਹੀ ਆ, ਗੱਡੀ 'ਚ ਬੈਠਾ ਵਾਂ ਵਿਹਲਾ, ਤਾਂ ਕਰਦੇ ਹਾਂ ਆਪਾਂ ਬੁੱਕ ਪੜ੍ਹਦੇ ਹਾਂ ਫਿਰ।
ਤੁਸੀਂ ਵੀ ਆਪਦੇ ਵਿੱਚ ਨਾ ਕੋਈ ਨਾ ਕੋਈ ਬੁੱਕ ਪੜ੍ਹਨ ਦੀ ਆਦਤ ਜ਼ਰੂਰ ਪਾਓ। ਬੁੱਕਸ ਤੁਹਾਨੂੰ ਬਹੁਤ ਕੁਛ ਨਵਾਂ ਸਿਖਾਉਂਦੀਆਂ ਨੇ। ਤੇ ਇੱਕ ਵਾਰ ਫਿਰ ਦੁਬਾਰੇ ਕਹਿਣਾ ਯਾਰ, ਮੈਨੂੰ ਬੁੱਕ ਨਹੀਂ ਮਿਲ ਰਹੀ 40 ਦਿਨ। ਜੇ ਕਿਸੇ ਵੀਰ ਭੈਣ ਕੋਲ ਨਾ ਹੈਗੀ ਆ ਬੁੱਕ ਜਾਂ ਕੋਈ ਮੈਨੂੰ ਗਿਫਟ ਕਰਨਾ ਚਾਹੁੰਦਾ ਤਾਂ ਕਰ ਸਕਦਾ ਯਾਰ। ਮੈਨੂੰ ਗਿਫਟ, ਮੈਨੂੰ ਬੁੱਕ ਲੈ ਦਿਓ ਯਾਰ 40 ਦਿਨ। ਮੇਰਾ ਬਹੁਤ ਮਨ ਆ ਉਹ ਪੜ੍ਹਨ ਦਾ। ਉਹ ਮੇਰੇ ਇੱਕ ਦੋਸਤ ਕੋਲ ਹੈਗੀ ਆ, ਉਹ ਸਾਲਾ ਦਿੰਦਾ ਨਹੀਂ ਮੈਨੂੰ, ਕਹਿੰਦਾ ਤੂੰ ਮੈਨੂੰ ਬੁੱਕ ਵਾਪਸ ਨਹੀਂ ਮੋੜਦਾ। ਮੈਂ ਉਹਨੂੰ ਕਿਹਾ ਮੈਨੂੰ ਦੇ ਦੇ, ਕਹਿੰਦਾ ਪਹਿਲਾਂ ਮੇਰੀ ਪਹਿਲੀ ਬੁੱਕ ਮੋੜਦਾ, ਉਹ ਨਹੀਂ ਮੋੜਦਾ ਮੈਂ। ਤੂੰ ਆਹ ਬੁੱਕ ਦੇ ਦੇ, ਮੋੜ ਦੂੰਗਾ ਤੈਨੂੰ ਪੜ੍ਹ ਕੇ। ਕਹਿੰਦਾ ਮੈਂ ਨਹੀਂ ਦਿੰਦਾ। ਤਾਂ ਯਾਰ ਅਗਰ ਕਿਸੇ ਕੋਲ ਹੈਗੀ ਆ 40 ਦਿਨ, ਪਲੀਜ਼ ਮੈਨੂੰ ਦੇ ਦਿਓ ਯਾਰ, ਜਾਂ ਫਿਰ ਮੈਨੂੰ ਕੋਈ ਲਿੰਕ ਲੁੰਕ ਭੇਜ ਦਿਓ, ਕੁਛ ਭੇਜ ਦਿਓ। ਮੇਰਾ ਨੰਬਰ ਡਿਸਕ੍ਰਿਪਸ਼ਨ 'ਚ ਹੈਗਾ ਕਿ ਉਰੋਂ ਲੈ ਲਓ, ਮੈਂ ਉੱਥੋਂ ਲੈ ਲੂੰਗਾ ਫਿਰ ਬੁੱਕ। ਮੇਰਾ ਬਹੁਤ ਮਨ ਆ ਬੁੱਕ ਪੜ੍ਹਨ ਦਾ। ਮੈਂ ਨਾ ਬੁੱਕ ਪੜ੍ਹ ਰਿਹਾ ਨਾ, ਤੇ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਹੱਥ ਲਿਖਤ ਰਚਿਤ ਗ੍ਰੰਥ ਹੈ ਦਸਮ ਗ੍ਰੰਥ, ਉਸ ਦੇ ਬਾਰੇ ਪੜ੍ਹ ਰਿਹਾ ਸੀਗਾ ਹੁਣ, ਕਿਉਂਕਿ ਉਹਦੇ ਵਿੱਚ ਅੱਗੇ ਬੁੱਕ ਦੇ ਵਿੱਚ ਉਸ ਦੀ ਗੱਲ ਕਰੀ ਗਈ ਹੈ। ਤੇ ਮੈਨੂੰ ਇੱਕ ਚੀਜ਼ ਬੜੀ ਪੜ੍ਹ ਕੇ ਹੈਰਾਨੀ ਹੋਈ, ਤੁਸੀਂ ਵੀ ਦੇਖੋ। ਇੱਕ ਆਪਾਂ ਕਹਿੰਦੇ ਨਾ ਦਸਮ ਗ੍ਰੰਥ ਆਪਣਾ ਇਕੱਲਾ ਦਮਦਮਾ ਸਾਹਿਬ 'ਚ ਲਿਖਿਆ, ਨਹੀਂ, ਦਸਮ ਗ੍ਰੰਥ ਬਹੁਤ ਵੱਡਾ ਹੈ। ਤਾਂ ਦਸਮ ਗ੍ਰੰਥ ਦਾ ਕੁਛ ਹਿੱਸਾ ਜੋ ਹੈ ਸ਼ੁਰੂਆਤ ਦਾ, ਉਹ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਨੇ ਲਿਖਤਾ ਸੀਗਾ। ਆਪਣਾ ਦਮਦਮਾ ਸਾਹਿਬ ਵਿੱਚ ਤਾਂ ਜਾਣੀ ਕਿ ਦਸਮ ਗ੍ਰੰਥ ਦਾ ਜੋ ਐਂਡ ਹੁੰਦਾ ਉਹ ਆ ਕੇ ਕੀਤਾ ਸੀਗਾ, ਜੋ ਬਸ ਉਹਨਾਂ ਨੇ ਇਸ ਤੋਂ ਬਾਅਦ ਉਸਨੂੰ ਸੰਪੂਰਨ ਕਰਤਾ ਸੀ। ਤੇ ਉਰੇ ਜੋ ਦਸਮ ਗ੍ਰੰਥ ਦੇ ਵਰਤਮਾਨ ਸੰਸਕਰਨ ਨੇ ਉਹਨਾਂ ਵਿੱਚ ਦੇਖੋ ਕੀ ਲਿਖਿਆ ਹੋਇਆ, ਸਾਰਾ ਪੜ੍ਹਿਓ, ਤੁਹਾਨੂੰ ਹੈਰਾਨੀ ਹੋਊਗੀ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਦੇ ਸੰਗ੍ਰਹਿ ਤਿਆਰ ਕਰਨ ਦਾ ਕਾਰਜ ਉਹਨਾਂ ਦੇ ਪੈਰੋਕਾਰ ਤੇ ਸਾਥੀ ਭਾਈ ਮਨੀ ਸਿੰਘ ਨੇ ਆਪਣੇ ਹੱਥ ਵਿੱਚ ਲਿਆ ਤੇ ਇਸ ਨੂੰ 9 ਸਾਲਾਂ ਵਿੱਚ ਪੂਰਾ ਕੀਤਾ। ਉਸਨੇ ਕੁਛ ਉਤਾਰੇ ਤਾਂ ਦੂਸਰੇ ਪੈਰੋਕਾਰਾਂ ਤੋਂ ਪ੍ਰਾਪਤ ਕੀਤੇ ਤੇ ਜੋ ਖਪੇ ਰਹਿ ਗਏ ਉਹਨਾਂ ਨੂੰ ਆਪਣੀ ਯਾਦ ਸ਼ਕਤੀ ਦੇ ਸਹਾਰੇ ਪੂਰਾ ਕੀਤਾ। ਦਸਮ ਗ੍ਰੰਥ ਦੇ ਭਿੰਨ-ਭਿੰਨ ਸੰਪਾਦਿਤ ਗ੍ਰੰਥ ਮਿਲਦੇ ਹਨ ਤੇ ਹੋਰ ਵੀ ਖੋਜ ਜਾਰੀ ਹੈ। ਉਹਨਾਂ ਵਿੱਚ ਦੂਸਰਿਆਂ ਦੇ ਟਾਕਰੇ ਤੇ ਤਿੰਨ ਸਭ ਤੋਂ ਜ਼ਿਆਦਾ ਪ੍ਰਸਿੱਧ ਸੰਪਾਦਿਤ ਗ੍ਰੰਥ ਹਨ। ਪਹਿਲਾ ਹੈਗਾ ਇੱਕ ਭਾਈ ਮਨੀ ਸਿੰਘ ਜੀ ਵੱਲੋਂ ਆਪਣੇ ਹੱਥਾਂ ਨਾਲ ਲਿਖਿਆ ਹੋਇਆ, ਜੋ ਕਿ ਨਵੀਂ ਦਿੱਲੀ ਦੇ ਗੁਲਾਬ ਸਿੰਘ ਸੇਠੀ ਪਾਸ ਹੈ। ਦੂਸਰੀਆਂ ਦੋ ਜਿਲਦਾਂ ਨੇ, ਇੱਕ ਤਾਂ ਹੈ ਜੀ ਗੁਰਦੁਆਰਾ ਪਟਨਾ ਸਾਹਿਬ ਤੇ ਦੂਜੀ ਹੈ ਜੀ ਆਪਣੇ ਸੰਗਰੂਰ ਵਿੱਚ। ਹਾਂਜੀ, ਤੇ ਦਸਮ ਗ੍ਰੰਥ ਦੇ ਜੋ ਤਿੰਨ ਸਭ ਤੋਂ ਪ੍ਰਸਿੱਧ, ਠੀਕ ਹੈ ਜੀ, ਸਭ ਤੋਂ ਪ੍ਰਸਿੱਧ ਸੰਪਾਦਿਤ ਗ੍ਰੰਥ ਨੇ, ਉਹਨਾਂ ਵਿੱਚੋਂ ਇੱਕ ਸੰਗਰੂਰ ਦੇ ਵਿੱਚ ਹੈ। ਆਪਣੇ ਸ਼ਹਿਰ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ ਐਵੇਂ ਇੱਕ ਮਸ਼ਹੂਰ ਬੁੱਕ ਦੇ ਵਿੱਚ ਪੜ੍ਹ ਕੇ ਬੜਾ ਮਾਣ ਮਹਿਸੂਸ ਹੋਇਆ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ, ਕਿ ਦਸਮ ਗ੍ਰੰਥ ਦਾ ਇੱਕ ਜੋ ਸੰਪਾਦਿਤ ਹਿੱਸਾ ਹੈ ਉਹ ਆਪਣੇ ਸੰਗਰੂਰ 'ਚ ਪਿਆ। ਪਰ ਮੈਨੂੰ ਇਹਦੇ 'ਚ ਇਹ ਨਹੀਂ ਲਿਖਿਆ ਹੋਇਆ ਕਿ ਸੰਗਰੂਰ 'ਚ ਹੈਗਾ ਕਿੱਥੇ ਆ। ਅਗਰ ਕਿਸੇ ਨੂੰ ਪਤਾ ਤਾਂ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਮੈਂ ਦਰਸ਼ਨ ਕਰਕੇ ਆਊਂਗਾ।
ਇੱਕ ਨਾ ਹੋਰ ਚੀਜ਼ ਮੈਂ ਉਹ 'ਚ ਪੜ੍ਹਦੇ ਪੜ੍ਹਦੇ ਹੈ ਨਾ ਗੌਰ ਕੀਤੀ, ਗੁਰੂ ਗੋਬਿੰਦ ਸਿੰਘ ਜੀ ਦਾ ਹੀ ਜੋ ਸੋਚ ਸੀਗੀ। ਮੈਂ ਉਹ ਗੱਲ ਕਰਨਾ ਚਾਹੁੰਦਾ ਕਿ ਅੱਜ ਕੱਲ੍ਹ ਦਾ ਜੋ ਹਾਲਾਤ ਬਣ ਚੁੱਕੇ ਨੇ ਹੈ ਨਾ, ਅੱਜ ਕੱਲ੍ਹ ਆਪਾਂ ਐਜੂਕੇਸ਼ਨ ਵੱਲ ਘੱਟ ਧਿਆਨ ਦੇ ਰਹੇ ਹਾਂ ਅਤੇ ਧਰਮਾਂ ਵੱਲ ਵੱਧ ਦੇ ਰਹੇ ਹਾਂ। ਹੈ ਨਾ, ਇੱਕ XYZ communities ਨੇ, ਉਹਨਾਂ ਨੂੰ ਲੜਾਇਆ ਜਾ ਰਿਹਾ ਹੈ ਨਾ, ਉਹ XYZ communities ਦੇ ਲੋਕ ਮਨ ਦੇ ਵਿੱਚ ਆਪਦੇ ਵੈਰ ਵਿਰੋਧ ਇਹੋ ਜਿਹਾ ਕੁਛ ਲੈ ਕੇ ਆ ਰਹੇ ਨੇ। ਅਤੇ ਉਵੇਂ ਆਪਣੇ ਜਿਹੜੀ ਆਪਣੀ ਸਿੱਖ ਕਮਿਊਨਿਟੀ ਹੈ, ਇਹਦੇ ਵਿੱਚ ਵੀ ਕਈ ਮੈਂ ਦੇਖੇ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ ਜੀ, ਅਸੀਂ ਤਾਂ ਹੈ ਨਾ ਜਿਵੇਂ ਗੁਰੂ ਦੀ ਫੌਜ ਦੇ ਮੈਂ ਉਹ ਬਣ ਜਾਣਾ ਵਾ, ਹੈ ਨਾ, ਸਿੱਖ ਬਣ ਜਾਣਾ, ਅਸੀਂ ਤਾਂ ਸਿਰਫ ਗੁਰੂ ਸਾਹਿਬ ਦੇ ਹੀ ਹੋਣਾ ਵਾ, ਪੜ੍ਹਾਈਆਂ 'ਚ ਕੀ ਰੱਖਿਆ ਉਹ ਕਿਆ। ਨਹੀਂ, ਇਹ ਗੱਲ ਨਹੀਂ ਹੈਗੀ। ਤੁਸੀਂ ਦੇਖੋ, ਖੁਦ ਦੇਖਿਓ ਇੱਕ ਚੀਜ਼ ਜੋ ਗੁਰੂ ਸਾਹਿਬ ਨੇ ਖੁਦ ਕਹੀ ਸੀ। 37 ਨੰਬਰ ਦੇਖੋ, ਕਹਿੰਦੇ ਉਹ ਇਹਦਾ 37 ਨੰਬਰ ਦਾ ਨਾ ਉਰੋਂ ਆ, ਕਹਿੰਦੇ ਨਿਰੰਤਰ ਸਾਹਿਤਕ ਕਾਰਜਾਂ ਕਾਰਨ ਦਮਦਮਾ ਸਾਹਿਬ ਨੂੰ ਗੁਰੂ ਕੀ ਕਾਸ਼ੀ, ਗੁਰੂ ਕਾ ਬਨਾਰਸ ਪਦਵੀ ਦਿੱਤੀ ਗਈ ਹੈ। ਤੇ ਇਹ 37 ਪੁਆਇੰਟ ਦਾ ਮਤਲਬ ਉਰੋਂ ਚੱਕੋ। ਕਹਿੰਦੇ ਇਹਦੇ 'ਚ ਇਹਦਾ ਮਤਲਬ ਕੀ ਹੈ 37 ਦਾ? ਕਹਿੰਦਾ ਕਿਹਾ ਜਾਂਦਾ ਹੈ ਗੁਰੂ ਜੀ ਨੇ ਇੱਕ ਦਿਨ ਕਲਮਾਂ ਦੀ ਮੁੱਠ ਭਰ ਕੇ ਸੰਗਤ ਉੱਪਰੋਂ ਸਿੱਟਦਿਆਂ ਕਿਹਾ, ਅਸੀਂ ਇੱਥੇ ਸਾਹਿਤ ਦਾ ਸਰੋਵਰ ਰਚਾਂਗੇ, ਸਾਡਾ ਕੋਈ ਵੀ ਸਿੱਖ ਅਨਪੜ੍ਹ ਨਹੀਂ ਰਹਿਣਾ ਚਾਹੀਦਾ। ਤਾਂ ਗੁਰੂ ਸਾਹਿਬ ਵੀ ਜੋ ਆਪਣੀ ਆਰਮੀ, ਆਪਣੇ ਸਿੱਖ ਤਿਆਰ ਕਰਨਾ ਚਾਹੁੰਦੇ ਸੀ, ਉਹ ਕਿਹੜੇ ਸੀ? ਪੜ੍ਹੇ ਲਿਖੇ। ਤਾਂ ਗੁਰੂ ਸਾਹਿਬ ਨੇ ਇੱਕ ਹੋਰ ਚੀਜ਼ ਕਹੀ ਹੋਈ ਆ ਹੈ ਨਾ, ਗੁਰੂ ਸਾਹਿਬ ਕਹਿੰਦੇ ਸੀ ਕਿ ਮੇਰੇ ਜੋ ਸਿੱਖ ਨੇ ਉਹਨਾਂ ਨੂੰ ਰਾਜਨੀਤਿਕ ਸ਼ਾਸਤਰ, ਮਤਲਬ ਕਿ ਪੋਲੀਟੀਕਲ ਸਾਇੰਸ ਕਹਿ ਲਓ ਜਾਂ ਪੋਲੀਟੀ ਕਹਿ ਲਓ, ਉਸ ਦੀ ਫੁੱਲ ਨੌਲੇਜ ਹੋਣੀ ਚਾਹੀਦੀ ਹੈ। ਸ਼ਸਤਰ ਵਿੱਦਿਆ, ਸੈਲਫ ਡਿਫੈਂਸ, ਠੀਕ ਹੈ, ਇਹ ਚੀਜ਼ ਤੇ ਪੋਲੀਟੀਕਲ ਸਾਇੰਸ, ਰਾਜਨੀਤੀ ਦੀ, ਇਹ ਦੋਨੇ ਚੀਜ਼ਾਂ ਦੀ ਨੌਲੇਜ ਗੁਰੂ ਸਾਹਿਬ ਚਾਹੁੰਦੇ ਸੀ ਕਿ ਉਹਨਾਂ ਦੇ ਸਿੱਖਾਂ ਨੂੰ ਹੋਵੇ ਤੇ ਉਹ ਟਾਈਮ ਟਾਈਮ 'ਤੇ ਦਿੰਦੇ ਵੀ ਸੀ। ਤਾਂ ਹੀ ਤਾਂ ਉਸ ਟਾਈਮ 'ਤੇ ਸਿੱਖ ਰਾਜ ਕਾਇਮ ਹੋਇਆ। ਪਰ ਅੱਜ ਕੱਲ੍ਹ ਉਹ ਚੀਜ਼ ਨਹੀਂ ਹੈਗੀ, ਆਪਾਂ ਪੜ੍ਹ ਨਹੀਂ ਰਹੇ, ਬੁੱਕਸ ਪੜ੍ਹ ਨਹੀਂ ਰਹੇ, ਆਪਣਾ ਧਿਆਨ ਕਿੱਧਰ ਆ? ਗਲਤ ਚੀਜ਼ਾਂ ਵੱਲ। ਤਾਂ ਗੁਰੂ ਸਾਹਿਬ ਖੁਦ ਕਹਿੰਦੇ ਸੀ, ਤਾਂ ਤੁਸੀਂ ਇਹ ਚੀਜ਼ ਨਾ ਸੋਚੋ ਕਿ ਅਸੀਂ ਹੈ ਨਾ ਫੌਜਾਂ 'ਚ ਭਰਤੀ ਹੋ ਜਾਣਾ ਵਾ ਜਾਂ ਅਸੀਂ ਐਵੇਂ ਕਰ ਲੈਣਾ ਜਾਂ ਉਹ ਕਰ ਲੈਣਾ ਕਿ ਅਸੀਂ, ਤੁਸੀਂ ਯਾਰ ਗੁਰਦੁਆਰਾ ਸਾਹਿਬ ਦੇ ਰਖਵਾਲੇ ਨਾ ਬਣੋ, ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਸੇਵਾ ਭਾਵ ਨਾਲ ਰਹੋ, ਠੀਕ ਹੈ। ਸਭ ਇੱਕ ਬਰਾਬਰ ਹੈ, ਗੁਰੂ ਸਾਹਿਬ ਦੀ ਸੋਚ ਦੇ ਅਕੋਰਡਿੰਗ ਕਿ ਸਾਰੇ ਇੱਕ ਬਰਾਬਰ ਨੇਗੇ, ਕਿਉਂਕਿ ਰੱਖਿਆ ਕਰਨ ਵਾਲਾ ਤਾਂ ਗੁਰੂ ਆਪ ਹੀ ਹੈ, ਆਪਾਂ ਕੌਣ ਆ ਉਹਨਾਂ ਦੀ ਰੱਖਿਆ ਕਰਨ ਵਾਲੇ। ਪਰ ਜੋ ਗੁਰੂ ਸਾਹਿਬ ਚਾਹੁੰਦੇ ਸੀਗੇ, ਐਜੂਕੇਸ਼ਨ ਜਿਹੜੀ ਇੰਪੋਰਟੈਂਟ ਆ ਉਹ ਜ਼ਰੂਰ ਲਓ ਸਾਰੇ, ਹਰ ਇੱਕ ਬੰਦਾ, ਕੋਈ ਵੀ ਸਿੱਖ ਅਨਪੜ੍ਹ ਨਹੀਂ ਰਹਿਣਾ ਚਾਹੀਦਾ, ਸਾਰੇ ਸਿੱਖ ਪੜ੍ਹੇ ਲਿਖੇ ਹੋਣ ਤਾਂ ਹੀ ਆਪਣੀ ਜੋ ਸਿੱਖ ਕਮਿਊਨਿਟੀ ਆ ਉਹ ਜ਼ਿਆਦਾ ਸਟਰੋਂਗ ਹੋਊਗੀ। ਆਪਾਂ ਨੂੰ ਆਪਣੇ ਰਾਈਟਸ ਬਾਰੇ ਪਤਾ ਲੱਗੂਗਾ। ਆਪਾਂ ਨੂੰ ਆਪਣੇ ਰਾਈਟਸ ਤਾਂ ਨਹੀਂ ਪਤਾ, ਪਰ ਆਪਾਂ ਅੰਮ੍ਰਿਤ ਛਕ ਕੇ ਕਹਿੰਦੇ ਕਿ ਸਿੱਖ ਬਣ ਗਏ। ਤਾਂ ਹੀ ਕਰਕੇ ਜਿਹੜੇ ਮੈਂ ਕਈ ਐਗਜ਼ਾਮਪਲਾਂ ਦੇਖੀਆਂ ਨੇ, ਛਕੇ ਅੰਮ੍ਰਿਤ ਹੋਏ ਨੇ ਬਟ ਉਹ ਨਾਲ ਨਾਲ ਗਲਤ ਕੰਮ ਕਰ ਰਹੇ ਨੇਗੇ, ਉਵੇਂ ਨਹੀਂ, ਕਿਉਂਕਿ ਉਹ ਆਪਦੇ ਮੂਲ ਸਿਧਾਂਤ ਨਾਲ ਉਹਨਾਂ ਨੂੰ ਆਪਣੇ ਉਸ ਦਾ ਜੜ੍ਹਾਂ ਦਾ ਪਤਾ ਹੀ ਨਹੀਂ ਹੈਗਾ। ਜੇ ਤੁਹਾਨੂੰ ਆਪਣੀਆਂ ਜੜ੍ਹਾਂ ਦਾ ਪਤਾ ਹੋਊਗਾ ਨਾ, ਆਪਣੇ ਮੂਲ ਸਿਧਾਂਤ ਦਾ ਪਤਾ ਹੋਊ, ਆਪਣੇ ਉਸ ਇਤਿਹਾਸ ਦਾ ਪਤਾ ਹੋਊ, ਤਾਂ ਯਾਰ ਐਵੇਂ ਕਦੇ ਹੋ ਹੀ ਨਹੀਂ ਸਕਦਾ ਕਿ ਤੁਹਾਡਾ ਮਨ ਅੰਮ੍ਰਿਤ ਛਕ ਕੇ ਡੋਲ ਜੇ।
ਤਾਂ ਪੜ੍ਹੋ, ਪੜ੍ਹਾਈ ਬਹੁਤ ਜ਼ਰੂਰੀ ਹੈ। ਬੁੱਕਸ ਨੂੰ ਆਪਣੀ ਸਾਥੀ ਬਣਾਓ, ਆਪਦੇ ਨਾਲ ਰੱਖਿਆ ਕਰੋ ਇੱਕ ਬੁੱਕ। ਸਫ਼ਰ ਦੇ ਵਿੱਚ ਕਿਤੇ ਹੈ ਨਾ ਵਿਹਲੇ ਹੁੰਦੇ ਹੋ, ਪੜ੍ਹੋ। ਇਕੱਲੀਆਂ ਇਹ ਨਹੀਂ ਕਿ ਸਿੱਖ ਇਤਿਹਾਸ ਦੀਆਂ ਪੜ੍ਹੋ, ਹੋਰ ਜਿਹੜੀਆਂ ਬੁੱਕਸ ਨੇ ਆਲੇ ਦੁਆਲੇ ਦੀਆਂ ਉਹ ਵੀ ਪੜ੍ਹੋ। ਆਪਾਂ ਨੂੰ ਹਰ ਇੱਕ ਕਿੱਤੇ ਦਾ, ਹਰ ਆਲੇ ਦੁਆਲੇ ਦੇ ਚੀਜ਼ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਅਤੇ ਬਾਈ ਇਹ ਚੀਜ਼ ਕਰਦੇ ਖਾਂਦੇ ਮੇਰੇ ਤੋਂ ਕੋਈ ਥੋੜ੍ਹੀ ਮੋਟੀ ਊਚ ਨੀਚ ਜਾਂ ਗਲਤ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਮੰਗਦਾ। ਮੈਂ ਐਡਾ ਕੋਈ ਵਿਦਵਾਨ ਨਹੀਂ ਹੈਗਾ, ਬਸ ਮੈਂ ਆਪਣੇ ਇੱਕ ਪੱਖ ਪੇਸ਼ ਕੀਤੇ ਨੇਗੇ, ਠੀਕ ਹੈ, ਆਪਣੀ ਸੋਚ ਦੇ ਅਕੋਰਡਿੰਗ ਅਤੇ ਜੋ ਮੈਂ ਬੁੱਕ ਪੜ੍ਹ ਰਿਹਾ ਉਹਦੇ ਅਕੋਰਡਿੰਗ। ਮੈਡਮ ਆ ਗਏ, ਕਿਵੇਂ ਰਿਹਾ? ਇਹ ਤਾਂ ਅੱਜ ਤਾਂ ਪਹਿਲਾ ਦਿਨ ਸੀਗਾ, ਕੋਈ ਇਹ ਫਾਈਨਲ ਹੋਊਗਾ, ਅਜੇ ਫਾਈਨਲ ਹੋਇਆ ਨਹੀਂ ਹੈਗਾ। ਜਦੋਂ ਫਾਈਨਲ ਹੋਇਆ ਉਦੋਂ ਦੱਸਾਂਗੇ। ਅਜੇ ਤਾਂ ਅਸੀਂ ਪਵਾ ਰਹੇ ਹਾਂ, ਹੁਣ CNG ਹੋ ਗਈ, ਜਮ ਖਤਮ ਹੋ ਗਈ CNG। ਫਿਰ ਜਾਂਦੇ ਹਾਂ ਘਰੇ, ਭੁੱਖ ਲੱਗੀ ਹੁਣ ਤਾਂ। ਬੱਤੀ ਬਹੁਤ ਗੰਦੀ ਹੋਈ ਪਈ ਯਾਰ। ਤੇ ਮੈਡਮ ਦਾ ਅੱਜ ਸਪੈਸ਼ਲ ਦਿਨ ਦੇ ਲਈ ਅਸੀਂ ਕਰਨਾ ਹੈ ਇੰਜੋਏ ਬੀਕਾਨੇਰ, ਬੀਕਾਨੇਰ ਵਾਲਿਆਂ ਨੇ। ਵਾਹ, ਸਵਾਦ
ਬਹੁਤ ਟੇਸਟੀ ਹੈ ਛੋਲੇ ਦਾ।
ਉਹ ਗੋਪਾਲ ਦੇ ਗਏ ਸੀ ਉਦੋਂ, ਇਹ ਵੀ ਆ ਸਕਦੇ ਸੀ।
ਤੁਹਾਨੂੰ ਕਿਹਾ ਸੀ ਬਹੁਤ ਅੱਛੇ ਆਪਾਂ ਲੈ ਕੇ ਆਏ ਨੇ। ਉਹਦੇ ਛੋਲਿਆਂ ਦਾ ਟੇਸਟ, ਪਿੰਡੀ ਛੋਲੇ ਨਹੀਂ ਹੈਗੇ, ਬਹੁਤ ਟੇਸਟ ਹੈ, ਬਹੁਤ ਅੱਛਾ ਟੇਸਟ ਹੈ। 10 out of 10 ਹੈ।
ਹਾਂ, ਇਹ ਨਿੰਬੂ ਚਟਨੀ ਬਹੁਤ ਸਵਾਦ ਆ,
ਛੋਲੇ, ਚਟਨੀ, ਸਭ ਦਾ ਫਲੇਵਰ ਨਾ ਬਹੁਤ ਹੀ ਟੇਸਟੀ ਹੈ, ਬਹੁਤ ਫਲੇਵਰ ਹੈ।
ਬਹੁਤ ਸਵਾਦ ਹੈ, ਬਹੁਤ ਜ਼ਿਆਦਾ ਮਜ਼ਾ ਆ ਗਿਆ, ਮਜ਼ਾ। ਕਿਵੇਂ ਰਿਹਾ? ਮੈਡਮ ਨੇ ਤਾਂ ਆਪ ਹੀ ਮੰਗਾ ਲਈ।
ਮੈਂ ਤਾਂ ਵੀ ਜ਼ਿਆਦਾ ਮੰਗਾ ਲਿਆ।
ਹਾਂ, ਤਾਂ ਕਹਿੰਦੇ ਭਟੂਰਿਆਂ ਨਾਲ ਮਨ ਰੱਜਿਆ ਨਹੀਂ, ਇਡਲੀ ਸਾਂਬਰ ਵੀ ਖਾ ਕੇ ਜਾਣਗੇ।
ਨਾਲੇ ਮੈਨੂੰ ਐ ਸੀਗਾ ਕਿ ਪਹਿਲਾਂ ਆਊਗਾ।
ਤੇ ਹੋਰ ਦੱਸਾਂ ਤੁਹਾਨੂੰ ਬੀਕਾਨੇਰ ਵਾਲੇ ਦੇ ਇੱਕ ਹੋਰ ਬੜਾ ਮਜ਼ੇਦਾਰ ਚੀਜ਼ ਕੀ ਹੈ ਕਿ ਅਗਰ ਤੁਸੀਂ 12 ਵਜੇ ਤੋਂ ਪਹਿਲਾਂ ਪਹਿਲਾਂ ਆਉਂਦੇ ਹੋ ਤਾਂ ਤੁਹਾਨੂੰ ਬਹੁਤ ਸੋਹਣੇ ਡਿਸਕਾਊਂਟ ਮਿਲਣਗੇ ਹਰ ਇੱਕ ਚੀਜ਼ ਦੇ ਉੱਤੇ ਜੋ ਇਹਨਾਂ ਦੇ ਮੀਲ ਦੇ, ਜਿਵੇਂ ਛੋਲੇ ਭਟੂਰੇ ਹੋ ਗਏ ਹੈ ਨਾ, ਚਾਹ ਵਗੈਰਾ। ਮੈਂ ਤਾਂ ਕੋਈ ਛੋਲੇ ਭਟੂਰੇ ਕਰਾਏ ਨੇ ਤੇ ਇਹਨਾਂ ਚੀਜ਼ਾਂ ਦੇ ਉੱਤੇ ਤੁਹਾਨੂੰ ਕੀ ਆ ਡਿਸਕਾਊਂਟ ਮਿਲਣਗੇ 12 ਵਜੇ ਤੋਂ ਪਹਿਲਾਂ ਪਹਿਲਾਂ। ਆਹ ਦੇਖੋ ਜੀ, ਹੈ ਨਾ ਮਸਤ ਮਾਰਨਿੰਗ 40 ਰੁਪਏ ਤੋਂ ਸ਼ੁਰੂ ਹੋ ਕੇ ਇਹਦੇ 'ਚ ਤੁਹਾਨੂੰ ਹਰ ਚੀਜ਼ ਸਸਤੀ ਮਿਲੇਗੀ, ਪਰ ਇਹਦਾ ਇੱਕ ਤੁਹਾਨੂੰ ਮੈਂ ਦੱਸਿਆ ਕਿ ਸ਼ਰਤ ਕੀ ਹੈ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਆਉਣਾ ਪਊਗਾ। ਆਹ ਦੇਖੋ, ਇਹਦੇ 'ਚ ਲਿਖਿਆ ਵੀ ਹੋਇਆ ਹੋ ਜਾਵੇ। ਆਹ ਦੇਖੋ ਜੀ, 12 ਵਜੇ ਤੱਕ ਆਫਰ ਐਪਲੀਕੇਬਲ ਟਿਲ 12 ਨੂਨ। ਤਾਂ 12 ਵਜੇ ਤੱਕ, ਸਵੇਰੇ ਜਦੋਂ ਖੁੱਲ੍ਹਦਾ ਉਨੇ ਵਜੇ ਤੋਂ ਲੈ ਕੇ 12, ਦੁਪਹਿਰ 12 ਵਜੇ ਤੱਕ ਅਗਰ ਤੁਸੀਂ ਆ ਕੇ ਉਰੇ ਆਰਡਰ ਕਰਦੇ ਹੋ ਆਹ ਸਾਰਾ ਕੁਛ, ਤਾਂ ਤੁਹਾਨੂੰ ਡਿਸਕਾਊਂਟ ਦੇ ਉੱਤੇ ਮਿਲਣਗੀਆਂ ਹਰੇਕ ਚੀਜ਼ਾਂ। ਘੈਂਟ ਚੀਜ਼ ਆ ਯਾਰ, ਆ ਕੇ ਖਾ ਕੇ ਜਾਇਓ ਯਾਰ, ਬਹੁਤ ਸਵਾਦ ਹੈ। ਦੇਖੋ ਅਸੀਂ ਛੋਲੇ ਭਟੂਰੇ ਖਾਧੇ ਨੇ, ਵਾਹ, ਮੈਨੂੰ ਗੋਪਾਲ ਦੇ ਸਵਾਦ ਲੱਗਦੇ ਨੇ ਨਾ, ਇਹ ਜ਼ਬਰਦਸਤ ਨੇ, ਗੋਪਾਲ ਦੇ ਨਾਲ ਹੀ ਨੇ, ਟੱਕਰ ਨੇ ਦੋਨੇ ਬਰਾਬਰ ਸੇਮ ਤੱਕੜੀ ਦੇ ਵਿੱਚ ਜਦੋਂ ਤੋਲ ਸਕਦਾ ਮੈਨੂੰ। ਹੁਣ ਮੈਡਮ ਇਡਲੀ ਸਾਂਬਰ ਖਾ ਕੇ ਦੱਸਦੇ ਨੇ ਇਹ ਕਿਵੇਂ ਆ, ਜੈਨੂਅਨ ਰਿਵਿਊ ਦੇਣਾ।
ਬਹੁਤ ਟੇਸਟੀ ਹੈ,
ਟੇਸਟੀ ਆ,
ਬਹੁਤ ਸੌਫਟ ਹੈ।
ਵਾਹ ਟੇਸਟੀ ਆ ਕਹਿੰਦੇ। ਤਾਂ ਤੁਸੀਂ ਆ ਸਕਦੇ ਹੋ ਬਾਈ ਆਪਣੇ ਸੰਗਰੂਰ, ਇਹ ਲੇਬਰ ਚੌਂਕ ਦੇ ਕੋਲ ਹੀ ਆ, ਮਹਿਕ ਸਲੂਨ ਹੈ ਨਾ ਮਸ਼ਹੂਰ ਮਹਿਕ ਸਲੂਨ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਬੀਕਾਨੇਰ ਵਾਲਾ। ਬਹੁਤ ਜ਼ਬਰਦਸਤ ਜੀ, ਨਾਲੇ ਹਾਈਜੀਨ ਹੈ ਪੂਰਾ, ਦੇਖੋ ਸਾਫ ਸੁਥਰੀ ਜਗ੍ਹਾ ਹੈ ਪੂਰੀ। ਅੱਜ ਤਾਂ ਸਾਡੇ ਸੈਚਰਡੇ ਦੀ ਮਾਰਨਿੰਗ ਪੂਰੀ ਘੈਂਟ ਰਹੀ।
ਐਕਸੀਡੈਂਟ ਹੋ ਗਿਆ ਹੈ, ਦੇਖੋ, ਪਤਾ ਨਹੀਂ ਕਿਹਦਾ ਹੋਇਆ।
ਪਤਾ ਨਹੀਂ ਕਿਹਦਾ ਹੋਇਆ, ਗੱਡੀ ਵੱਜੀ ਆ, ਉਹ ਗੱਡੀ ਮੋੜ ਰਿਹਾ ਹੋਊਗਾ ਉਧਰੋਂ ਉਹਨੇ ਮਾਰ
ਹਾਂ, ਹੁਣ ਦਿਖ ਰਿਹਾ। ਟ੍ਰੈਫਿਕ ਹੀ ਬਹੁਤ ਹੈ ਯਾਰ। ਗੱਡੀ ਦੇ ਥੱਲੇ ਆ ਗਿਆ ਬਾਈਕ। ਖੜਾ ਕਰ ਲਿਆ ਨਾ ਬਾਈਕ ਵਿਚਾਰਾ।
ਵਿੱਚ ਵੱਜ ਗਈ।
ਹਾਈ, ਬਲਿੰਕਿਟ ਵਾਲਾ ਯਾਰ,
ਅਰੇ ਗੱਡੀ ਵਾਲਾ ਵੀ ਨਵੀਂ ਆ ਗੱਡੀ ਉਹਦੀ, ਉਹਨੇ ਕਿਹੜਾ ਜਾਣ ਕੇ ਮਾਰੀ ਹੋਊ।
ਵਿਚਾਰਾ ਵਿਚਾਰਾ ਬਚ ਗਏ ਬਸ, ਜਾਨ ਮਾਲ ਦੀ ਹਾਨੀ ਨਾ ਹੋਈ ਹੋਵੇ।
ਗੱਡੀ ਵਾਲਾ ਨਿਕਲ ਗਈ ਗੱਡੀ।
ਹੈਲੋ ਜੀ ਸਾਰਿਆਂ ਨੂੰ, ਅੱਜ ਅਸੀਂ ਆਏ ਹਾਂ ਆਪਣੇ ਕਾਕੇ ਦਾ ਬੁਲਟ ਠੀਕ ਕਰਾਉਣ। ਚਾਰਜ ਨਹੀਂ ਹੋ ਰਿਹਾ ਇਹ। ਫਿਰ ਉਹਨੂੰ ਰੋਜ਼ ਸਵੇਰ ਟਾਈਮ ਉੱਠਦੇ ਸਾਰ ਉਹ ਆਹੀ ਟੋਏ ਦੀ ਡਿਮਾਂਡ ਕਰਦਾ। ਫਿਰ ਉਹਦੇ ਪਾਪਾ ਕਹਿੰਦੇ ਅੱਜ ਆਪਾਂ ਠੀਕ ਕਰਾਉਣ ਚੱਲਦੇ ਹਾਂ। ਫਿਰ ਅਸੀਂ ਠੀਕ ਕਰਾਉਣ ਆਏ ਹਾਂ। ਤੇ ਕਾਕੇ ਦੇ ਬੁਲਟ ਦੀ ਸਰਵਿਸ ਦੀ ਲੋੜ ਹੈ, ਉਹਦੇ ਲਈ ਅਸੀਂ ਆ ਗਏ ਜੀ ਧੂਰੀ। ਚਲੋ ਚਲੀਏ। ਤੁਸੀਂ ਜਿਵੇਂ ਇਹਨੂੰ ਫੜਿਆ ਇਹ ਨਾਰਮਲ ਹੈ, ਐਵੇਂ ਖਰਾਬ ਤਾਂ ਨਹੀਂ ਹੋ ਜਾਊਗਾ? ਆਹ ਸ਼ਾਪ ਹੈ ਜੀ, ਇਸ ਸ਼ਾਪ ਤੇ ਅਸੀਂ ਆਏ ਹਾਂ। ਚਲੋ ਚਲੀਏ। ਬਹੁਤ ਤੇਜ਼ ਹਵਾ, ਮੈਂ ਕੈਪ ਨਹੀਂ ਲੈ ਕੇ ਆਈ। ਹਾਏ।
ਆਹ ਖਜ਼ਾਨਾ ਹੈ ਬੱਚਿਆਂ ਦਾ ਤਾਂ, ਇਹ
ਚਾਰਜ ਲੱਗ ਤਾਂ ਜਾਂਦਾ, ਪਰ 2-3 ਮਹੀਨੇ ਬੰਦਾ ਨਹੀਂ ਨਾ, ਇਹ ਬੱਤੀ ਡੈਡ ਹੋ ਜਾਂਦੀ ਹੈ ਤੇ ਉਹ ਚਾਰਜ ਨਹੀਂ ਹੁੰਦੀ ਫਿਰ।
ਖਜ਼ਾਨਾ ਹੀ ਖਜ਼ਾਨਾ। ਇਹ ਹੈਵਨ ਦਾ ਆਪਣੇ ਦਾ, ਇਹ ਹੈਵਨ ਦੀ ਬਾਈਕ ਚਾਰਜ ਨਹੀਂ ਹੋ ਰਹੀ।
ਜਿਹਦੇ ਚਾਰਜ ਲਵਾਉਣਾ ਮੈਂ ਰੱਖੀ ਨਾ, ਦੁਬਾਰੇ ਗ੍ਰੀਨ ਹੋ ਗਈ।
ਵਾਹ, ਬੱਚਿਆਂ ਨੂੰ ਉਰੇ ਲੈ ਕੇ ਆਉਣਾ ਤਾਂ ਖਤਰੇ ਤੋਂ ਖਾਲੀ ਨਹੀਂ ਹੈਗਾ ਬਾਈ। ਖੋਲ ਤਾਂ ਇਹਦੀ ਬੈਟਰੀ ਦੇ ਵਿੱਚ ਦਿੱਕਤ ਲੱਗਦੀ ਹੈ ਕੋਈ। ਤੇ ਮੇਰਾ ਦਿਲ ਹੈ ਮੈਂ ਆਪਦੇ ਹੈਵਨ ਲਈ ਕੋਈ ਗੱਡੀ ਲੈ ਲਾਂ ਇਹਦੇ ਚੋਂ।
ਹਾਂ, ਇਹ ਨਾ ਅੱਛੀ ਹੈ।
ਤੇ ਚਲੋ ਜੀ, ਹੈਵਨ ਨੂੰ ਅੱਜ ਖੁਸ਼ ਕਰ ਦਾਂਗੇ। ਚੱਲ ਪਿਆ ਦਾ ਮੋਟਰਸਾਈਕਲ। ਐਕਚੁਅਲੀ ਉਹਦੇ ਵਿੱਚ ਕਿਹੜੀ ਬੈਟਰੀ ਆ, ਉਹ 3 ਮਹੀਨੇ ਕੱਢਦੀ ਆ, 3 ਮਹੀਨੇ ਦੀ ਵਾਰੰਟੀ ਆ। ਮੇਰੇ ਹਿਸਾਬ ਨਾਲ 3 ਮਹੀਨੇ ਦੀ ਹੀ ਉਹਦੀ ਹਨਾ ਲਾਈਫ ਸਪੈਨ ਹੈ।
ਹਾਂ, ਲਾਈਫ 3 ਮਹੀਨੇ ਦਾ ਹੀ ਹੈ ਉਹਦਾ।
ਇੰਨਾ ਗਿਆ, ਇਸ ਤੋਂ ਵੱਧ ਉਹ ਵੀ ਇੰਨੇ ਦਾ ਵੱਡਾ ਹੈਗਾ ਵੀ ਨਹੀਂ ਸਿਸਟਮ ਇਹਦਾ। ਪਰ ਉਹ ਕਹਿੰਦਾ ਕਿ ਤੁਸੀਂ ਇਹਨੂੰ ਚਾਰਜ ਕਰਦੇ ਰਿਹਾ ਕਰੋ। ਚਾਰਜ ਲਾਉਂਦੇ ਸੀਗੇ, ਬਟ ਉਹੀ ਟਾਈਮ ਲੰਘ ਗਿਆ।
ਪਰ ਹਾਂ, 3 ਮਹੀਨੇ ਤੋਂ ਉੱਪਰ ਵੀ ਹੋ ਗਿਆ ਨਾ, ਉਹਨੇ ਚਲਾਈ ਨਾ ਚਲਾਈ ਇਹਦੇ ਨਾਲ ਕੋਈ ਮਤਲਬ ਨਹੀਂ, ਬੈਟਰੀ ਨੇ 3 ਮਹੀਨੇ ਹੀ ਕੱਢਣੇ ਨੇ।
ਹਾਂ, ਤਾਂ ਕਰਕੇ ਤੇ ਹੁਣ ਅੱਜ ਆ ਕੇ ਭਜਾਊਗਾ ਫਿਰ ਲੈ ਕੇ ਉਹਨੂੰ ਤਾਂ ਨਹੀਂ ਆਏ। ਤੁਹਾਨੂੰ ਦੇਖੋ ਹੁੰਦਾ ਹੈ ਨਾ, ਇਹ ਤਾਂ ਜੰਨਤ ਹੈ ਬੱਚਿਆਂ ਦੇ ਇਹਦੇ ਖਿਡੌਣਿਆਂ ਦੀ, ਬਟ ਬੱਚਿਆਂ ਲਈ ਜੰਨਤ, ਆਪਣੇ ਲਈ ਸਿਰ ਦਾ ਜੰਜਾਲ ਬਣ ਜਾਣਾ ਸੀਗਾ ਜਾਣ ਦਾ।
ਉੱਥੇ ਤਾਂ ਕਿਉਂਕਿ ਇੱਥੇ ਜੇ ਤੁਸੀਂ ਨਾ ਬੱਚਾ ਲੈ ਕੇ ਆ ਰਹੇ ਹੋ ਨਾ, ਉਹਨੇ ਆ ਕੇ ਗੱਡੀ ਤੇ ਬਹਿ ਜਾਣਾ ਹੈ, ਕਾਰ ਤੇ ਬਹਿ ਜਾਣਾ ਹੈ, ਐ ਨਹੀਂ ਪਤਾ ਕਿਹੜੀ ਚੀਜ਼ ਨੂੰ ਹੱਥ ਪਾ ਲੇ ਉੱਥੇ, ਕਿਉਂਕਿ ਇੰਨੀਆਂ ਕਾਰ ਖੜੀਆਂ ਨੇ, ਇੱਕੋ ਹੀ ਲਾਈਨ 'ਚ ਕਾਰ ਸੀ ਕਾਰਸ ਹੈ। ਇਹਨਾਂ ਨੇ ਤਾਂ ਚਲੋ ਇਹਨਾਂ ਨੂੰ ਮਾਡਲ ਪਤਾ ਨਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਵੱਡੀ ਕਾਰ ਤੇ ਛੋਟੀ ਕਾਰ ਹੀ ਕਹਿੰਦੀ ਸੀ। ਇਹ ਕਹਿੰਦੇ ਉੱਥੇ ਹਮਰ ਖੜੀ ਹੈ, ਉਹ ਖੜੀ ਹੈ। ਬੱਚਾ ਜੇ ਇੱਕ ਵਾਰ ਬਹਿ ਗਿਆ, ਉਹ 11,000 15,000 ਤੋਂ ਥੱਲੇ ਦੀ ਚੀਜ਼ ਨਹੀਂ ਹੈਗੀ।
ਤੁਸੀਂ ਲਾ ਲਓ ਇੰਨੀਆਂ ਸੋਹਣੀਆਂ ਨੇ, ਇੱਕ ਵਾਰ ਤਾਂ ਆਪਦਾ ਹੀ ਦਿਲ ਕਰਨ ਲੱਗ ਜਾਂਦਾ ਕਿ ਲੈ ਲੈਂਦੇ ਆ ਯਾਰ।
ਹਾਂ, ਲੈ ਲਈ। ਬਹੁਤ ਸੋਹਣੀਆਂ ਸੀ, ਬਹੁਤ ਸੋਹਣੀਆਂ ਸੀ।
ਬੱਚੇ ਦਾ ਤਾਂ ਕਰੂਗਾ ਹੀ ਕਰੂਗਾ। ਚਲੋ ਪਰ ਬਹੁਤ ਦਿਨਾਂ ਦਾ ਇਹ ਕੰਮ ਲਟਕ ਰਿਹਾ ਸੀ। ਅਸੀਂ ਮੈਂ ਤਾਂ ਹੀ ਸ਼ਨੀਵਾਰ ਨੂੰ ਨਹੀਂ ਜਾਂਦਾ ਹੁੰਦਾ ਆਫਿਸ, ਸ਼ਨੀਵਾਰ ਨੂੰ ਮੈਂ ਆਪਦੇ ਘਰ ਦੇ ਕੰਮ ਕਰਦਾ, ਕਿਉਂਕਿ ਸੰਡੇ ਨੂੰ ਵੀ ਸਾਰੇ ਸੰਡੇ ਮਨਾਉਂਦੇ ਨੇ, ਆਪਾਂ ਨੂੰ ਘਰ ਦਾ ਕੰਮ ਕਰਨ ਨੂੰ ਇੱਕ ਦਿਨ ਰਹਿ ਜਾਂਦਾ। ਤਾਂ ਸੈਚਰਡੇ ਨੂੰ ਮੈਂ ਘਰੇ ਕੰਮ ਕਰਦਾ ਸਾਰੇ। ਚਲੋ ਅੱਜ ਹੈਵਨ ਦਾ ਕੰਮ ਹੋ ਗਿਆ, ਘੋਗੜ ਦਾ ਵੀ ਕੰਮ ਹੋ ਗਿਆ, ਜਿਹੜਾ ਇਹ ਮੇਨ ਜ਼ਰੂਰੀ ਕੰਮ ਸੀ ਜਿਹੜਾ ਇਹ ਨਿਬੜ ਗਿਆ ਅੱਜ।
ਖੁਸ਼ ਹੋ ਜਾਊਗਾ।
ਉਹ ਅੱਗੇ ਚਲਾ, ਵੱਡਾ ਹੋ ਗਿਆ ਇਹ। ਹਾਂ, ਚਲਾਉਣ ਵਾਲਾ ਹੋ ਗਿਆ।
ਇਹ ਪਤਾ ਲੱਗਿਆ ਕਿ ਪਿੱਛੇ ਕਿਵੇਂ ਜਾਣਾ ਹੈ। ਵੱਡਾ ਹੋ ਗਿਆ ਨਾ ਤਾਂ ਹੀ ਤਾਂ। ਬਾਏ।
ਉਹ ਬੱਸ ਪਿੱਛੇ ਦੇ ਅੱਗੇ ਕਰ,
ਆ ਜਾ ਅੱਗੇ ਆ ਜਾ। ਕਹਿੰਦੀ ਮੈਂ ਜਾਨੀ ਆ।
ਉਧਰ ਨੂੰ ਚਲਾ, ਉਧਰ ਨੂੰ ਘੁਮਾ।
ਚਲੋ ਬਈ, ਖੁਸ਼ ਹੋ ਗਿਆ ਇਹ। ਇੰਨੇ ਦਿਨਾਂ ਦਾ ਇਹ ਕੰਮ ਅੜਿਆ ਪਿਆ ਸੀਗਾ, ਇਹ ਕੰਮ ਪੂਰਾ ਹੋ ਗਿਆ।
ਇਤਨਾ ਰੋਂਡੀ, ਇਤਨਾ ਰੋਂਡੀ ਪਿੱਟਦੇ ਨੇ ਨਾ, ਇੰਨਾ ਰੋਂਡੀ ਪਿੱਟਦੇ ਨੇ। ਮੈਂਨੇ ਇਹਨਾਂ ਨੂੰ ਹੁਣੀ ਹੁਣੀ ਇਸ ਗੇਮ ਦੇ ਵਿੱਚ ਵੀ ਹਰਾਇਆ, it takes to ਦੇ ਵਿੱਚ। ਆ ਦੇਖੋ, ਮੈਂ ਆ ਔਰ ਕੋਡੀ ਇਹ ਨੇ। ਇਹ ਮੈਂ ਦੂਸਰੀ ਵਾਰ ਹਰਾਇਆ ਇਹਨਾਂ ਨੂੰ। ਪਹਿਲੀ ਵਾਰ ਦੇ ਵਿੱਚ ਹੀ ਬੰਦੇ ਨੇ ਹਾਰ ਨਹੀਂ ਮੰਨੀ ਆਪਣੀ, ਮੈਨੂੰ ਕਹਿੰਦਾ ਦੂਜੀ ਵਾਰ ਫੇਰ ਖੇਡਦੇ ਆ। ਮੈਂ ਫੇਰ ਜਿੱਤ ਗਈ ਔਰ ਫੇਰ ਦੇਖੀ ਆਪਣੀ ਸਕਰੀਨ ਭਜਾ ਲਈ ਇਹਨਾਂ ਨੇ ਕਿ ਚੱਲ ਕੋਈ ਨਾ, ਆਪਾਂ ਦੂਜੀ ਗੇਮ ਖੇਡਦੇ ਆ। ਇਹ ਵਾਲੀ ਗੇਮ ਤੋਂ ਨਾ ਦੱਸਣਗੇ ਵੀ ਹਾਂ ਮੈਂ ਹਾਰ ਗਿਆ। ਹਾਰ ਗਏ ਹੋ ਤੁਸੀਂ ਮੇਰੇ ਤੋਂ ਦੋ ਵਾਰ, ਮਿਸਟਰ ਚੀਟਰ ਕਾਕ। ਇਹ ਬਹੁਤ ਖਰਾਬ ਹੈ ਆਪਣੀ ਬੰਦੀ ਨਾ ਬੰਦਾ ਆਪਣੀ।
ਓ ਯਾਰ, ਉਹ ਵੱਜਿਆ ਨਹੀਂ ਹੈਗਾ ਤੇ।
ਉਹ ਬਸ ਗੇਮ ਐਂ ਹੁੰਦੀ ਹੁੰਦੀ ਹੈ ਜੀ, ਗੇਮ ਐਂ ਹੁੰਦੀ ਹੁੰਦੀ ਹੈ। ਇਸ ਇਨਸਾਨ ਤੋਂ ਆਪਣੀ ਹਾਰ ਬਰਦਾਸ਼ਤ ਨਹੀਂ ਹੈ। ਦੂਸਰੀ ਵਾਰ ਹਰਾਇਆ ਇਹਨਾਂ ਨੂੰ ਔਰ ਆਪਣਾ ਪਲੇਅਰ ਭਜਾ ਲਿਆ। ਵਿਨਰ।
ਇਹ ਗੇਮ ਹੈ it takes to ਦਾ ਮੈਂ ਲੱਗਿਆ। ਇਹ ਬਹੁਤ ਘੈਂਟ ਗੇਮ ਹੈ। ਅਗਰ ਤੁਸੀਂ ਕਪਲ ਦੇ ਵਿੱਚ ਖੇਡਣਾ ਚਾਹੁੰਦੇ ਹੋ ਤਾਂ ਬਹੁਤ ਘੈਂਟ ਗੇਮ ਹੈ, ਬੈਸਟ ਗੇਮ ਹੈ ਇਹ it take to. ਅਸੀਂ ਦੋਨੇ ਖੇਡ ਰਹੇ ਹਾਂ, ਅਸੀਂ ਦੋਨਾਂ ਨੇ ਹੀ ਸ਼ੁਰੂ ਕਰੀ ਹੈ ਸਟਾਰਟ ਤੇ ਐਂਡ ਵੀ ਅਸੀਂ ਦੋਨੇ ਹੀ ਕਰਾਂਗੇ। ਇੰਨੀ ਸੋਹਣੀ ਗ੍ਰਾਫਿਕਸ ਨੇ, ਇੰਨੀ ਸੋਹਣੀ ਕਹਾਣੀ ਹੈ, ਬੜਾ ਨਜ਼ਾਰਾ ਆਉਂਦਾ ਖੇਡ ਕੇ।
ਬਹੁਤ ਸੋਹਣੀ ਸੋਹਣੀ ਚੀਜ਼ਾਂ ਹੈ।
ਬਹੁਤ ਘੈਂਟ ਗੇਮ ਆ।
ਮਜ਼ਾ ਆ ਰਿਹਾ।
ਮੈਨੂੰ ਹਾਰਿਆ ਹੋਇਆ ਹਮੇਸ਼ਾ ਹਾਰਿਆ ਹੋਇਆ ਦਿਖਾਇਆ ਜਾਂਦਾ। ਹੁਣ ਕੌੜੀ ਮੈਂ ਆ, ਮੈਂ ਇਸ ਵਾਰ ਜਿੱਤ ਗਿਆ। Ultimate bird star. ਹਾਂ, ਹੁਣ ਆਪ ਆਪ ਭੱਜ ਗਈ, ਹੁਣ ਆਪਦੀ ਵਾਰੀ ਵੀ ਭੱਜ ਗਈ, ਵੱਡੀ ਆਈ।
ਕਿੱਥੇ ਲਿਖਿਆ ਆ?
ਹਾਂਜੀ, ਹੁਣ ਦੱਸੋ, ਦੱਸੋ ਹੁਣ।
ਦੇਖੋ ਸੀ, ਮੈਨੂੰ ਦੇਖੋ ਤੁਸੀਂ, ਮੈਂ ਉੱਥੇ ਨਿਸ਼ਾਨਾ ਲਗਾਇਆ ਬੁਲਜ਼ਆਈ।
ਬੁਲਜ਼ਾਈ ਨਾ, ਹੋਰ ਕੁਛ। ਜਾਓ, ਉਹਦੀ ਬੁਲਜ਼ਾਈ ਸਾਫ਼ ਕਰ ਲਈ ਹੈ ਜੋ ਇੰਨੇ ਜਿਹੜਾ ਨਿਸ਼ਾਨਾ ਲਾਇਆ ਹੋਇਆ ਉਹਨੂੰ ਸਾਫ਼ ਕਰਕੇ ਆਏ। ਚੱਲ
ਚਲੋ ਚਲੋ,
ਪਤੰਦਰ ਦਾ ਕਰਕੇ ਸਾਰੇ ਕਾਂਡ ਖੜਾ ਗਿਆ ਗਰਮ ਠੰਡ ਦੇ ਵਿੱਚ।
ਤੁਸੀਂ ਕਿਹੜੀ ਸੌਕਸ ਪਾਈ ਅੱਜ?
ਸਾਨੂੰ ਬੜਾ ਮਜ਼ਾ ਆਇਆ ਅੱਜ ਵੀਡੀਓ ਗੇਮ ਖੇਡ ਕੇ।
ਅੱਜ ਦੇਖੋ ਅਸੀਂ ਕਿਹੜੀ ਸੌਕਸ ਪਾਈ ਆ। ਸਾਨੇ ਆਪਣੀ ਸੌਕਸ ਗਿੱਲੀਆਂ ਕਰਨੀਆਂ ਸੀ, ਪਾਪਾ ਦੀ ਸੌਕਸ ਪਾਈ।
ਮੇਰੇ ਫੋਟੋ, ਮੇਰੀ ਜਰਾਬਾਂ ਪਾਈ ਫਿਰਦਾ, ਜਰਾਬਾਂ ਗਿੱਲੀਆਂ ਕਰ ਲਈਆਂ, ਮੇਰੇ ਜਰਾਬਾਂ ਪਾਈ।
ਗੇਮ ਖੇਡ ਕੇ ਬੜਾ ਘੈਂਟ ਮਜ਼ਾ ਆਇਆ। PS5 ਦਾ ਨਾ ਆਹ ਬੜਾ ਨਜ਼ਾਰਾ ਵਾ, ਤੁਸੀਂ ਆਪਣੇ ਪਰਿਵਾਰ ਨਾਲ ਵੀ ਖੇਡ ਸਕਦੇ ਹੋ। ਕਈ ਗੇਮਸ ਨੇ ਮਲਟੀਪਲੇਅਰ ਨੇਗੀਆਂ। ਬਾਕੀ ਗ੍ਰਾਫਿਕਸ ਦਾ ਤਾਂ ਕਹਿਣਾ ਹੀ ਕੀ, ਮਜ਼ਾ ਹੀ ਆ ਗਿਆ, ਬਹੁਤ ਮਜ਼ਾ ਆਇਆ ਹੈ ਜੀ। ਤਾਂ ਜੇ ਇਹਦੇ ਨਾਲ ਹੀ ਆਪਾਂ ਵਲੌਗ the we and ਕਰਦੇ ਹਾਂ। ਵਲੌਗ ਆਇਆ ਪਸੰਦ ਤਾਂ ਲਾਈਕ ਕਰਿਓ, ਆਪਦੇ ਫਰੈਂਡਸ ਫੈਮਿਲੀ ਨਾਲ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਕੱਲ੍ਹ ਨੂੰ, ਗੁੱਡ ਨਾਈਟ।